ਸਤਿ ਸ੍ਰੀ ਅਕਾਲ ਜੀ ਅ ਅਸੀਂ ਸਾਰੇ ਭਰਾ ਇਸ ਵੇਲੇ ਫੋਨਿਜ਼ ਹਸਪੀਟਲ ਚ ਖੜੇ ਆਂ ਤੇ ਰਾਜਵੀਰ ਆਪਣਾ ਜ਼ੇਰੇ ਲਾ ਰਿਹਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆਏ ਇਸ ਬੇਨਤੀ ਨੂੰ ਬਹੁਤ ਗੰਭੀਰਤਾ ਨਾਲ ਸੀਰੀਅਸ ਲੈੋ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨਹੀਂ ਤੇ ਪਰ ਬਹੁਤ ਸਾਰੀਆਂ ਹੋਰ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਨੇ ਅੱਜ ਅਸੀਂ ਬੜੇ ਪਰੇਮਾਨ ਨਾਲ ਤੇ ਬਹੁਤ ਹੱਕ ਨਾਲ ਤੁਹਾਨੂੰ ਬੇਨਤੀ ਕਰਨ ਲੱਗੇ ਆ ਕਿ ਅੱਜ ਦੀ ਰਾਤ ਤੁਸੀਂ ਜਿੱਥੇ-ਜਿੱਥੇ ਵੀ ਹੋ ਸੰਗਤ ਰੂਪ ਦੇ ਵਿੱਚ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਔਰ ਸਾਨੂੰ ਪਤਾ ਸਾਰਿਆਂ ਨੂੰ ਕਿ ਕਿ ਜੋ ਹੁਣ ਤੱਕ 4 ਦਿਨ ਦਾ ਸਫਰ ਰਿਹਾ ਹੈ ਉਹ ਵੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਬਦੌਲਤ ਇੱਥੇ ਤੱਕ ਆਇਆ ਹੈ ਪਰ ਅੱਜ ਬਹੁਤ ਲੋੜ ਹੈ ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ ਤੇ ਸੰਗਤ ਰੂਪ 'ਚ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅਗੇ ਕਿ ਕਿ ਰਾਜਵੀਰ ਨੂੰ ਕਿਜੀ ਬੰਦੇ ਦੇ ਤੇ ਬਾਕੀ ਜਿਹਨੇ ਸੱਜਣਾ ਹੋਰ ਅੱਗੇ ਜਾਣਾ ਚਾਹੁੰਦੇ ਆ ਅੱਜ ਦੀ ਰਾਤ ਅੱਜ ਦੀ ਸਾਰੀ ਰਾਤ ਕੋਈ ਬੈਠ ਕੇ ਸਿਮਰਨ ਕਰੇ ਕੋਈ ਬੈਠ ਕੇ ਅਰਦਾਸ ਕਰੇ ਜੋ ਜੋ ਵੀ ਬਾਣੀ ਚੋਂ ਜਿੱਥੇ ਜਿੱਥੇ ਚੰਗਾ ਲੱਗਦਾ ਕਿਸੇ ਵੀ ਧਰਮ ਦਾ ਕੋਈ ਮੰਦਰ ਚ ਬੈ ਕੇ ਕੋਈ ਆਪਣੀ ਅਰਦਾਸ ਕਰਨਾ ਚਾਹੁੰਦਾ ਹੈ ਕੋਈ ਮੁਸਲਮਾਨ ਕੋ ਆ ਸਕਦਾ ਫਿਰ ਮਸਜਿਦ ਚ ਬੈ ਕੇ ਕੁਝ ਵੀ ਕਰਨਾ ਚਾਹੁੰਦਾ ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅੱਜ ਦਾ ਅੱਧ ਦੀ ਰਾਤ ਲੈ ਕੇ ਨਾ ਦੋ ਸੋ ਤੁਹਾਡੇ ਕੱਲੇ ਕੱਲੇ ਦੀ ਦੁਆ ਹੈ ਜਿਹੜੀ ਸਾਨੂੰ ਪੂਰਾ ਜਿਕੇ ਆ ਕੇ ਸਵੇਰ ਤੱਕ ਡਾਕਟਰ ਕੋ ਚੰਗਾ ਸੁਨੇਹਾ ਦੇਣਗੇ ਸੋ ਇਹਨਾਂ ਮੇਰੇ